ਸਿੰਗਲਾ ਜੀ, ਮੇਰੇ ਫਾਦਰ ਸੀ, ਤੇ ਢੀਂਡਸਾ ਸਾਹਿਬ ਸੀਗੇ, ਵੱਡੇ ਬਾਦਲ ਸਾਹਿਬ ਸੀਗੇ। ਇਹਨਾਂ ਲੋਕਾਂ ਨੇ ਕਿ ਪੋਲੀਟੀਕਲ ਡਿਫਰੈਂਸਸ ਸੀਗੇ ਪਰ ਕੁੜੱਤਣ ਨਹੀਂ ਸੀ। ਇਹ ਜਦੋਂ ਗੱਲ ਕਰਦੇ ਸੀ ਪੰਜਾਬ ਦੀ ਕਰਦੇ ਸੀ, ਪੰਜਾਬੀਅਤ ਲਈ ਕਰਦੇ ਸੀ, ਆਪਣੇ ਸਟੇਟ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ। ਜਦੋਂ ਸਟੇਜ ਤੇ ਖਲੋਂਦੇ ਹੁੰਦੇ ਪੋਲੀਟੀਕਲ ਗੱਲ ਕਰਦੇ ਸੀ, ਤੇ ਜਦੋਂ ਇੱਕ ਗੱਲ ਆਉਂਦੀ ਸੀ ਉਦੋਂ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰਦੇ ਸੀ ਔਰ ਆਪਣੇ ਦੇਸ਼ ਦੀ ਗੱਲ ਕਰਦੇ ਸੀ। ਇਹਦੇ 'ਚ ਆਪਾਂ ਜਿਹੜੀ ਤੁਸੀਂ ਮੈਨੂੰ ਕਿਹਾ ਕਿ ਕੀ ਸੇਧ ਦੇਣਾ ਚਾਹੁੰਦੇ ਹੋ, ਇਹਦੇ ਸੇਧ ਇਹ ਹੋਈ ਹੈ ਕਿ ਅਸੀਂ ਰਾਹ ਛੱਡ ਗਏ ਹਾਂ। ਅਸੀਂ ਜਿਹੜੀ ਸਾਨੂੰ ਸਾਡੇ ਲੀਡਰਾਂ ਨੇ, ਸਾਡੇ ਬਜ਼ੁਰਗਾਂ ਨੇ ਜੋ ਸਾਨੂੰ ਇੱਕ ਰਾਹ ਦਿਖਾਇਆ ਸੀ, ਉਹ ਅਸੀਂ ਛੱਡ ਕੇ ਤੇ ਅਸੀਂ ਆਪ ਆਪ ਵਿਰੋਧ 'ਚ ਪੈ ਗਏ ਹਾਂ। ਇਹਦੇ ਲਈ ਪੰਜਾਬ ਦਾ ਨੁਕਸਾਨ ਹੋ ਰਿਹਾ।
ਸਰ, ਤੁਹਾਨੂੰ ਲੱਗਦਾ ਵੀ ਇੱਕ ਚੀਜ਼ ਖਤਮ ਹੋ ਚੁੱਕੀ ਆ? ਭਾਵੇਂ ਵਿਚਾਰਕ ਮਤਭੇਦ ਜ਼ਰੂਰ ਹੁੰਦੇ ਸੀਗੇ, ਲੇਕਿਨ ਸ਼ਾਮ ਨੂੰ ਬੈਠ ਕੇ ਇੱਕ ਦੂਜੇ ਨਾਲ ਜਿਹੜਾ ਪਰਿਵਾਰਕ ਮਾਹੌਲ ਹੁੰਦਾ ਸੀਗਾ ਉਹ ਰਹਿੰਦਾ ਸੀਗਾ, ਲੇਕਿਨ ਹੁਣ ਵਿਚਾਰਕ ਮਤਭੇਦਾਂ ਦੇ ਨਾਲ ਨਾਲ ਪਰਸਨਲਾਈਜ਼ ਪੀਨਲਾਈਜ਼ ਜ਼ਿਆਦਾ ਹੋਣ ਲੱਗ ਗਿਆ।
ਮੈਂ ਦੇਖੋ, ਇਹੀ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਉਹ ਜਿਹੜੀ ਸਾਂਝ ਸੀਗੀ ਪੋਲੀਟੀਕਲ ਅਸੈਂਬਲੀ 'ਚ ਅਸੀਂ ਜੋ ਮਰਜ਼ੀ ਬੋਲੀਏ, ਪਰ ਜਦੋਂ ਬਾਹਰ ਨਿਕਲੀਦਾ ਸੀ ਤਾਂ ਉਦੋਂ ਸਾਰੇ ਪੁਰਾਣੇ ਲੀਡਰ ਇਕੱਠੇ ਹੁੰਦੇ ਸੀ। ਤੇ ਅੱਜ ਕੁੜੱਤਣ ਜਿਹੜੀ ਇੰਨੀ ਵੱਧ ਗਈ ਕਿ ਜੋ ਅਸੀਂ ਅੰਦਰ ਬੋਲਦੇ ਹਾਂ ਉਹਦੇ ਤੋਂ ਵੱਧ ਅਸੀਂ ਬਾਹਰ ਦੁਸ਼ਮਣ ਬਣ ਗਏ ਹਾਂ। ਇਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ।
ਧੰਨਵਾਦ ਸਰ।